ਸਿਫਾਰਿਸ਼ ਤਕੜੀ ਲੱਗ ਗਈ, 1500 ਘਟ ਗਿਆ।
ਕਾਹਦਾ ਉਲਝਾ ਲਿਆ ਜੀ ਕੰਮ?
ਭਾਣਜੇ ਕਰਕੇ ਮੇਰਾ ਛੱਡਣਾ।
ਹਾਂ, ਦੇਖ, 1500 ਘਟ ਗਿਆ। ਹਾਂ ਵੀ ਮਨਜ਼ੂਰ ਆ?
ਮੇਰਾ ਭਾਣਜਾ ਹੀ ਹੈ।
ਭਾਣਜਾ ਕਿਹੜਾ ਤੇਰਾ?
ਲੋ ਵੀ ਮਿੱਲ 'ਚ ਆਏ ਵੇ ਤੇ ਹੱਥ ਵੀ ਇਹਨਾਂ ਦਾ ਰੋਟੀ ਪਾਣੀ ਛਕਾਉਣ ਆਏ ਤੇ। ਇਹਦਾ ਜੀ ਨਹੀਂ ਲੱਗਦਾ ਹੈਗਾ ਇਕੱਲੇ ਦਾ, ਤਾਂ ਹੁਣ ਆਏ ਤੇ।
ਕਾਲ ਜੀ ਬਈ ਸਾਰਿਆਂ ਨੂੰ ਜੀ।
ਹਾਂ, ਅੱਜ ਲੱਗ ਜੂ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ Heera 855 ਤੇ। ਬਾਕੀ ਜੀ ਇੱਧਰਲੀ ਮੋਟਰ ਪਰ ਆਏ ਵੇ ਤੇ ਹੁਣ, ਤੇ ਪਹਿਲਾਂ ਆਪਾਂ ਸਨੀ ਨਾਲ ਟਰੈਕਟਰ ਦਿੱਤਾ। ਅੱਜ ਨਗਰ ਕੀਰਤਨ ਤਾਂ ਗੜ੍ਹੀ ਪਿੰਡ ਤੋਂ ਬਾਈ ਚਮਕੌਰ ਸਾਹਿਬ ਤੇ ਬੇਲੇ ਵਾਲੀ ਸਾਈਡ ਸਾਰੇ ਪਿੰਡਾਂ ਚੋਂ ਲੰਘਦਾ, ਤੇ ਆਪਾਂ ਤੇ ਤਾਂ ਜਾ ਨਹੀਂ ਹੋਇਆ ਅੱਜ, ਆਪਾਂ ਨੂੰ ਥੋੜ੍ਹਾ ਜਿਹਾ ਕੰਮ ਜਿਹਾ ਤਾ ਅੱਜ। ਤੇ ਬਾਕੀ ਬਾਈ ਆਪਣੇ ਹੁਣ ਭੱਠਾ ਸਾਹਿਬ ਸ਼ਹੀਦੀ ਜੋੜ ਮੇਲਾ ਸ਼ੁਰੂ ਹੋ ਗਿਆ, ਅੱਜ ਪਹਿਲਾ ਦੀਵਾਨ ਆ। ਤੇ ਉੱਥੇ ਵੀ ਕੱਲ੍ਹ ਨੂੰ ਜਾਊਂਗੇ, ਕੱਲ੍ਹ ਨੂੰ ਸੇਵਾ ਸੂਵਾ ਕਰਾ ਕੇ ਆਉਂਗੇ। ਤੇ ਬਾਕੀ ਬਾਈ ਇੱਧਰਲੀ ਮੋਟਰ ਪਰ ਆਏ ਤੇ ਹੁਣ, ਤੇ ਆਪਾਂ ਨੇ ਗੁੱਲੀ ਡੰਡੇ ਦਾ ਹਾਲ ਦੇਖਿਆ, ਆਹ ਦੇਖੋ 100% ਰਿਜ਼ਲਟ ਆ, ਜਮਾਂ ਹੀ ਫੂਕਤਾ ਆਪਾਂ ਨੇ। ਥੋੜ੍ਹਾ ਜਿਹਾ ਆਪਾਂ ਨੇ ਜ਼ਿਆਦਾ ਤੇਜ਼ ਪਾਇਆ ਤਾਂ। ਕਣਕ ਦੇਖੋ ਹੁਣ, ਕਣਕ ਹੋ ਗਈ ਉੱਪਰ ਤੇ ਗੁੱਲੀ ਡੰਡਾ ਜਮਾਂ ਹੀ ਫੂਕ ਕੇ ਦਿੱਤਾ ਵੀ ਕਹਿਣ ਦਾ ਭਾਵ। ਤੇ ਪੂਰਾ ਅਸਰ ਦਿਖਾਇਆ ਬਾਈ ਸਨਕੋਰ ਨੇ ਆਪਣਾ। ਤੇ ਕਣਕ ਦੇਖੋ ਆਪਣੀ, ਹਜੇ ਵੀ ਫੁੱਟ ਰਹੀ ਆ ਵਿੱਚੋਂ ਥੱਲੇ ਤੇ, ਦੂਜਾ ਕਰਦੀ ਆ ਹਜੇ ਵੀ। ਬਾਕੀ ਕਣਕ ਇੱਧਰ ਐਨ ਓਕੇ ਦੀ ਰਿਪੋਰਟ ਆ ਪੂਰੀ। ਬਾਕੀ ਡੰਗਰਾਂ ਨੇ ਬਾਈ ਵਿੱਚ ਬਹੁਤ ਬੁਰਾ ਬੈਣਾਂ ਨੇ ਹਾਲ ਕਰਿਆ ਵਾ, ਦਿਨ ਦਿਨ ਦਿਹਾੜੇ ਹੀ ਗਾਹ ਪਾਉਂਦੀਆਂ ਫਿਰਦੀਆਂ, ਹੁਣ ਤਾਂ ਡਰਦੀਆਂ ਵੀ ਨਹੀਂ। ਤੇ ਹੁਣ ਵੀ ਆਇਆ ਤਾਂ ਬੈਣਾਂ ਇੱਥੇ ਹੀ ਖੜਦੀਆਂ ਬਸ, ਉਹ ਕਣਕ 'ਚ ਕਦੇ ਇੱਧਰ ਕਦੇ ਉਰੇ। ਹੁਣ ਦਿਨ 'ਚ ਵੀ ਨਹੀਂ ਡਰਦੀਆਂ ਹੈਗੀਆਂ ਜਮਾਂ ਵੀ, ਨਹੀਂ ਤਾਂ ਰਾਤ ਰੂਤ ਨੂੰ ਨਿਕਲਦੀ ਹੁੰਦੀ ਤੇ ਹੁਣ ਦਿਨ ਦਿਹਾੜੇ ਬਾਈ ਚੱਲ ਪਿਆ ਕੰਮ। ਬਾਕੀ ਬਾਈ ਅਲਟਰਨੇਟਰ ਦਾ ਪੂਰਾ ਨਜ਼ਾਰਾ ਲਿਆਂਦਾ ਪਿਆ ਤੇ ਮਿਊਜ਼ਿਕ ਸਿਸਟਮ ਆਪਾਂ ਨੇ ਰਾਤ ਚਲਾ ਲਿਆਂਦਾ, ਰਾਤ ਬਲੌਗ ਨਹੀਂ ਪਿਆ। ਹੁਣ ਪਰਸੋਂ ਵਾਲਾ ਬਲੌਗ ਸਮਾਂ ਕੁ ਅੱਜ ਪਾਉਣਾ ਆਪਾਂ ਨੇ 5 ਕੁ ਵਜੇ। ਤੇ ਬਾਕੀ ਬਾਈ ਟਰੈਕਟਰ ਦਾ ਤੁਹਾਨੂੰ ਪੂਰੀ ਦਿਖਾਉਂਗੇ ਹੁਣ ਵੀ ਕਿਵੇਂ ਬੇਸ ਵਾਦੀ। ਪਿੱਛੇ ਵੀ ਐਨ ਲੋਟ ਆ ਬਾਈ ਦੇਖਣ ਨੂੰ, ਬਹੁਤਾ ਪਿੱਛੇ ਨੂੰ ਵੀ ਨਹੀਂ ਹੈਗਾ ਬਕਸਾ ਹੁਣ, ਤੇ ਚੌੜਾ ਥੋੜ੍ਹਾ ਜਿਹਾ ਹੈਗਾ ਏ, ਉਹ ਚਲੋ ਚੱਲ ਜਾਣਾ ਆਪਣਾ। ਬਾਕੀ ਉਹ ਆਪਾਂ ਨੇ ਉਹ ਵੀ ਗਾਹਾਂ ਨੂੰ ਛੋਟਾ ਕਰ ਦਾਂਗੇ, ਫਰੇਮਾਂ ਫਰੂਮਾਂ ਤਾਰ ਕੇ ਕੁਛ ਹੋਰ ਦੇਖ ਲੂੰਗੇ ਅਗਲੇ ਕੁ ਸਾਲ ਤੱਕ। ਹੁਣ ਸਾਲ ਆਪਾਂ ਨੇ ਬਾਈ ਕੁਛ ਨਹੀਂ ਛੇੜਨਾ ਉਹਦਾ। ਤੇ ਪੰਜ ਬੇਸਾਂ ਕਰਤੀਆਂ ਤੀ ਆਪਾਂ ਨੇ, ਇੱਕ ਬੇਸ ਲਿਆ ਕੇ ਹਜੇ ਪਾਉਣੀ ਆ, ਸਮਾਂ ਕੋ ਮੁੰਡੇ ਨੇ ਹੀ ਪਾਈ ਆਪਣੇ ਕੋਲ ਤੇ ਹੀ, ਸੰਨੀ ਦਿਹਾੜੀ ਨੇ। ਤੇ ਉਹ ਕਹਿੰਦਾ ਵੀ ਚਲਾਉਣੀ ਆ, ਵੀ ਅੱਜ ਲਾ ਕੇ ਲੈ ਜਾਣੀ ਆ, ਤਾਂ ਫਿਰ ਉਹ ਲੈ ਗਏ ਤੇ ਟਰੈਕਟਰ। ਤੇ ਹੁਣ ਆਉਣ ਲੱਗੇ ਆ ਉਹ ਵੀ ਛੱਡਣ, ਪਹੁੰਚ ਗਿਆ ਤਾ ਨਗਰ ਕੀਰਤਨ ਚਮਕੌਰ ਸਾਹਿਬ। ਬਾਕੀ ਕਣਕ ਦਾ ਰਿਜ਼ਲਟ ਦੇਖੋ, ਇਹ ਪਤਾ ਨਹੀਂ ਬਾਈ ਕਿਆ ਹੋਇਆ, ਵਿੱਚ ਵਿੱਚ ਜਿਕਣਾ ਰੇਹ ਦਾ ਵੀ ਛਿੱਟਾ ਨਹੀਂ ਆਇਆ ਹੁੰਦਾ, ਉੱਕਣਾ ਹੋ ਸਕਦਾ ਮੈਨੂੰ। ਵੈਸੇ ਛਿੱਟਾ ਤਾਂ ਮੈਂ ਇਹਨੂੰ ਪ੍ਰੋਪਰ ਦਿੱਤਾ ਏ ਵੀ ਆਹ ਪਤਾ ਨਹੀਂ ਕਿਆ, ਪਤਾ ਨਹੀਂ ਬਾਈ ਬੈਣਾ ਬੂਣਾ ਨੇ ਖਾ ਲਿਆ, ਨਵੇਂ ਸਿਰੇ ਤੇ ਫੁੱਟ ਰਹੀ ਹੈ ਕਣਕ, ਕਿਉਂਕਿ ਬਹੁਤ ਖਾਧੀ ਵੀ ਆ ਸਾਰੀ ਉਹ ਫੰਟਾ।
ਇਹ ਦੋ ਤਿੰਨ ਫਾਂਟਾਂ ਹੈਗੀਆਂ ਵਿੱਚ। ਤੇ ਚਲੋ ਬਾਕੀ ਕੋਈ ਨਹੀਂ, ਤੇ ਉੱਧਰਲੀ ਮੋਟਰ ਪਰ ਵੀ ਚੱਲਦੇ ਹਾਂ ਹੁਣ, ਉੱਧਰ ਵੀ ਗੇੜਾ ਮਾਰ ਕੇ ਆਉਂਦੇ ਹਾਂ। ਤੇ ਕੱਲ੍ਹ ਨੂੰ ਬਾਈ ਉਹ 'ਚ ਰੇਹ ਪਾ ਦੇਣਾ ਆਪਾਂ ਨੇ, ਕੱਲ੍ਹ ਨੂੰ ਉਹ 'ਚ ਦੂਆ ਰੇਹ ਪਾਉਣਾ ਹੈ ਹਜੇ। ਤੇ ਹੁਣ ਮਾੜਾ ਜਿਹਾ ਪੈਰ ਜਿਹਾ ਖੜਨ ਲੱਗ ਗਿਆ, ਐਨ ਵਧੀਆ ਹੋ ਗਿਆ ਖੇਤ, ਫਿਰ ਪਾਣੀ ਲਾ ਦੂੰਗੇ ਦੇਖ ਕੇ ਗਾਹਾਂ। ਬਾਕੀ ਹੁਣ ਚੱਲਦੇ ਆ ਜੀ, ਜੇ ਮਿਲੇ ਚਾਚੇ ਜੀ, ਨਹੀਂ ਚਾਚੇ ਨਾਲ ਮਿਲਾਉਂਦੇ ਆ ਤੁਹਾਨੂੰ। ਚੱਲਦੇ ਆ ਜੀ ਆਪਾਂ। ਲਓ ਵੀ ਇੱਧਰ ਵੀ ਆਪਣੇ ਪੂਰਾ ਰਿਜ਼ਲਟ ਆ ਬਾਈ ਸਨਕੋਰ ਵਾਲਾ। ਇਹ 'ਚ ਤਾਂ ਵੈਸੇ ਹੈ ਵੀ ਘੱਟੇ ਤਾਂ ਗੁੱਲੀ ਡੰਡਾ, ਤੇ ਬਾਕੀ ਜੋ ਵੀ ਤਾਂ ਲੱਲਾ ਭੱਬਾ ਜਿਹਾ ਵਿੱਚ ਸਾਰਾ ਫੂਕਤਾ ਇਹਨੇ, ਉਹ ਦਿਖਣਾ। ਤੇ ਕਣਕ ਬਾਈ ਉਰੇ ਵੀ ਪੂਰੀ ਵਧੀਆ ਬਣੀ। ਇਹਦਾ ਫਟਾਰਾ ਬਹੁਤ ਵਧੀਆ ਬਾਈ। ਆਹ ਦੇਖੋ, ਪੰਜ ਪੰਜ ਛੇ ਛੇ ਟੱਕੇ ਹੋਏ ਪਏ ਆ। ਤੇ ਇਹਨਾਂ ਦਾ ਖੇਤ ਐਨ ਪੂਰਾ ਮੱਲ ਲਿਆ ਬਾਈ, ਐਨ ਚੰਗੀ ਤਰ੍ਹਾਂ। ਬਾਕੀ ਇਹ ਫਾਂਟਾਂ ਬਾਈ ਸਪੈਸ਼ਲ ਹੀ ਦਿਖੀ ਜਾਂਦੀ, ਨਾਲੇ ਦਾਣੇ ਹੀ ਗਿਰਦੇ ਆ ਵੀ ਜਿਹੜੀ ਸਾਈਡ ਵਾਲੀ ਫਾਂਟ ਹੁੰਦੀ ਆ। ਆਹ ਦੇਖੋ, ਐਨ ਪਤਾ ਲੱਗਦਾ। ਇਹ ਫਾਂਟਾਂ ਦਾ ਪਤਾ ਨਹੀਂ ਕਿਆ ਹਿਸਾਬ ਕਿਤਾਬ ਹੁੰਦਾ ਵੀ ਕਾਹਤੇ ਦਿਖੀ ਜਾਂਦੀ। ਇੱਧਰ ਜੱਗੇ ਹੋਰਾਂ ਦੀ ਕਣਕ ਇਹਨਾਂ ਨੇ ਲੇਟੇ ਬੀਜੀ ਤੀ ਉਰੇ। ਬਾਕੀ ਬਈ ਬੂਟਿਆਂ ਦੇ ਹੁਣ ਪੱਤੇ ਲਗਭਗ ਝੜ ਹੀ ਗਏ ਹੁਣ ਸਾਰੇ। ਤੇ ਇੱਕ ਚੀਜ਼ ਹੋਰ ਦੇਖੀ ਬਾਈ, ਜਿਹੜੇ ਬਿਮਕੋ ਵਾਲੀ ਛਿੱਟੀ ਆ ਨਾ, ਉਹਦਾ ਪੱਤਾ ਪਹਿਲਾਂ ਮੈਨੂੰ ਲੱਗਦੀ ਝੜਦਾ ਬਹੁਤ ਜ਼ਿਆਦਾ, ਕਿਉਂਕਿ ਉਹ ਦੇਖੋ ਜਿਹੜੇ ਜਿਕਣਾ ਮਿਕਸ ਆ ਜਾਂਦੇ ਆ, ਉਹਨਾਂ ਦੇ ਪੱਤੇ ਨਹੀਂ ਝੜਦੇ, ਵੀ ਲੇਟ ਝੜਦੇ ਆ, ਝੜਦੇ ਹੈਗੇ। ਉਹ ਹੁਣ ਪਿਲਕ ਜੀ ਪਰ ਆ ਗਏ, ਹੁਣ ਝੜਨੇ ਸ਼ੁਰੂ ਹੋਣੇ ਇਹਨਾਂ ਦੇ, ਜਾਨੂੰ ਖਾਲੀ ਵੀ ਹੋ ਗਏ। ਤੇ ਇੱਧਰ ਵੀ ਪੂਰਾ ਗਾਹ ਪਾਇਆ ਹੋਇਆ ਬੈਣਾ ਨੇ, ਆ ਦੇਖੋ। ਉੱਥੇ ਥੋੜ੍ਹੀ ਝੋਲੀ ਪਟ ਗਈ ਸੀ, ਮੈਂ ਤਾਂ ਉੱਥੇ ਹੀ ਖਿੰਡਾ ਤਾ, ਮੈਂ ਥੋੜ੍ਹੀ ਥੋੜ੍ਹੀ ਕਣਕ ਵੀ ਫੂਕਤੀ ਉਹ ਸਾਈਡ। ਬਾਕੀ ਉਰੇ ਹੁਣ ਰੇਹ ਇਹ 'ਚ ਵੀ ਪਾ ਦੇਣਾ ਆਪਾਂ ਨੇ। ਇਹ 'ਚ ਪਾਉਂਗੇ ਆਪਾਂ ਬਈ ਕੋਈ ਮਸਾਲਾ ਰਲਾ ਕੇ ਥੋੜ੍ਹਾ ਜਿਹਾ ਵੀ, ਮਤਲਬ ਅੱਧੇ ਨਾਲ ਵੀ ਘੱਟੇ ਪਾਉਣਾ ਥੈਲਾ ਹੁਣ, ਕਿਉਂਕਿ ਇਹਨੂੰ ਲੋੜ ਨਹੀਂ ਹੈਗੀ ਇੰਨੀ। ਜੇ ਆਪਾਂ ਊਈਂ ਫੈਲਾਈ ਜਾਉਂਗੇ ਫਿਰ ਜ਼ਿਆਦਾ ਫਲਾਵਟ ਜਿਹੀ ਆ ਜਾਂਦੀ ਆ, ਉਹਦੇ ਨਾਲ ਵੀ ਝਾੜ ਨੂੰ ਫਰਕ ਪੈ ਜਾਂਦਾ। ਹੁਣ ਐਨ ਸਹੀ ਆ ਕਣਕ, ਐਨ ਆਪਣੀ ਪੂਰੀ ਆ, ਕਾਲਸ ਪੂਰੀ ਮਾਰਦੀ ਆ। ਤੇ ਚੱਲਦੇ ਆ ਬਾਕੀ ਹੁਣ ਅਗਲੀ ਮੋਟਰ ਪਰ। ਲਓ ਵੀ, ਇੱਧਰ ਵੀ ਪੂਰਾ ਰਿਜ਼ਲਟ ਫੂਕ ਕੇ ਦਿੱਤਾ ਜਮਾਂ ਹੀ।
ਜਮਾਂ ਹੀ ਨਹੀਂ ਛੱਡਿਆ ਕੱਖ ਤਾਂ। ਬਾਕੀ ਇਹ ਵੀ ਖੇਤ ਪੂਰੇ ਭਰਨ ਲੱਗ ਗਏ ਹੁਣ ਆਪਣੇ। ਤੇ ਆਹ ਸਾਈਡ ਤਾਂ ਬਾਈ ਪਾਣੀ ਖੜਾ ਤਾ, ਉਹਦੇ ਕਰਕੇ ਖਾਲੀ ਹੋ ਪਿਆ ਔਖਣਾ ਹੀ। ਬਾਕੀ ਹੁਣ ਰੇਹ ਦੀ ਘਾਟ ਆ ਇਹ 'ਚ, ਕਿਉਂਕਿ ਉਰੇ ਤੱਗੀਆਂ ਜਿਹੀਆਂ ਦਿਖੀ ਜਾਂਦੀਆਂ। ਉੱਕਣਾ ਹਰਿਆਈ ਬਾਹਰ ਤੀ ਨਹੀਂ ਪੂਰੀ, ਕਾਲਸ ਪਰ ਨਹੀਂ ਹੈਗੀ ਕਣਕ। ਕਣਕ ਉੱਦਾਂ ਵਧੀਆ, ਜੰਮ ਜੁੰਮ ਵਧੀਆ ਇਹਦਾ ਵੀ। ਬਾਕੀ ਆਪਣੇ ਗੰਨੇ 'ਚ ਬਾਈ ਇੱਕ ਹੋਰ ਚੀਜ਼, ਉੱਦਣ ਮਾਤਾ ਨਹੀਂ ਆਏ ਤੇ ਉਹਨਾਂ ਨੇ ਦੇਖਿਆ ਉਰੇ ਫਲੀਆਂ ਲੱਗੀਆਂ ਹੋਈਆਂ ਆਪਣੇ। ਆਪਾਂ ਨੇ ਘਰਾਂ ਲਾਇਆ ਵਾ ਤਾ ਬੂਟਾ ਤੇ ਉਹ ਫਲੀਆਂ ਉਰੇ ਵੀ ਆਪਣੇ ਆਪੇ ਹੋ ਗਈਆਂ, ਕਿਉਂਕਿ ਆਪਾਂ ਨੇ ਰੇਹ ਪਾਇਆ ਤਾਂ ਉੱਥੇ ਚੱਕ ਕੇ ਰੇਹ ਦੇ ਕੋਲੇ ਦੀਆਂ, ਉੱਥੇ ਤੇ ਬੀਜ ਬੂਜ ਆ ਗਿਆ। ਆਹ ਫਲੀਆਂ ਬਈ, ਜਿਹੜੇ ਆਪਣੇ ਰਾਜਮਾਂਹ ਹੁੰਦੇ, ਇਹ ਰਾਜਮਾਂਹ ਬਣ ਜਾਂਦੇ। ਇਹ ਉਹਦੀ ਬੇਲ ਆ ਇਹ। ਆਹ ਦੇਖੋ, ਇਹ ਘਰਾਂ ਲਾਈ ਵੀ ਤੇ ਉਰੇ ਤੇ ਉੱਦਣ ਮੰਮੀ ਨੇ ਹੀ ਫੇਰ ਖਾਸੀਆਂ ਤੋੜ ਲੈ ਗਿਆ, ਸਾਰਾ ਖਾਲੀ ਕਰਤਾ ਉਰੇ ਤੇ। ਬੇਲੇ ਬੇਲ ਹੋਈ ਵੀ ਤੀ ਉਰੇ। ਬਾਕੀ ਵਿੱਚ ਵੀ ਹੋਰ ਹੈਗੀਆਂ, ਹੁਣ ਕੱਲ੍ਹ ਕੁੱਲ੍ਹ ਦੇਖਾਂਗੇ ਆਪਾਂ, ਉਹ ਵੀ ਤੋੜ ਲੈਣੀਆਂ, ਕਿਉਂਕਿ ਘਰਾਂ ਲਾਈਆਂ ਵੀ ਆਪਾਂ ਨੇ ਆਹ ਚੀਜ਼ਾਂ, ਤੇ ਉਹਦੇ ਕਰਕੇ ਫਿਰ ਬੀਜ ਉਰੇ ਆ ਗਿਆ ਤਾਂ ਢੇਰ ਪਿਆ ਉਰੇ। ਇਹ ਫੋਲਣਾ ਤਾਂ ਜਾਨੂੰ ਫਿਰ ਸਰ ਗਿਆ ਤਾਂ ਵਿੱਚ ਪੂਰਾ ਹੀ ਆ ਗਿਆ ਤਾਂ ਫਿਰ ਇਹ ਰੱਖ ਲਿਆ ਤਾਂ ਵੀ ਬਾਅਦ ਚੋਂ ਨਾਲੇ ਲੇਜ਼ਰ ਕਰੂੰਗੇ, ਨਾਲੇ ਇਹ 'ਚ ਪਲਟਾਵੇਂ ਮਾਰ ਦੇਣੇ। ਇਹ ਬਾਈ ਮੁੱਢਾ ਹੈ ਆਪਣਾ ਇੱਧਰ ਆ, ਇੱਧਰ ਬੀਜੜ ਤੇ ਮੁੱਢਾ ਆਪਣਾ ਐਨ ਵਧੀਆ ਉਰੇ ਵੀ ਤੇ ਇੱਧਰ ਵੀ, ਪਰ ਬੂਟਿਆਂ ਦੇ ਵਿੱਚ ਨਹੀਂ ਕਾਮਯਾਬ ਹੁੰਦਾ ਇਹ ਮੁੱਢਾ ਜਿਹੜਾ। ਤੇ ਇਹ 'ਚ ਬਾਕੀ ਆਪਣੇ ਮੇਥੇ ਬਹੁਤ ਨਿਕਲੇ ਤੇ ਬਾਈ, ਮੇਥੇ ਹੁਣ ਵੀ ਚੱਲ ਰਹੇ ਆ। ਐਤਕੀ ਆਪਾਂ ਦੇ ਬੀਜ ਨਹੀਂ ਹੋਏ ਮੇਥੇ। ਗਾਹਾਂ ਵਾਸਤੇ ਆਪਾਂ ਨੇ ਦਵਾੜ ਬਾਈ ਆਹੀ ਚੀਜ਼ਾਂ ਨੂੰ ਰੱਖੇ ਕਰਨਾ, ਮੇਥੇ ਹੋ ਗਏ, ਛੋਲੇ ਛੂਲੇ ਹੋ ਗਏ, ਹਨਾ, ਘਰ ਦੀਆਂ ਚੀਜ਼ਾਂ ਸਾਰੀਆਂ ਲਾ ਲੇ ਕਰਨੀਆਂ। ਤੇ ਕੋਈ ਉਹ 'ਚ ਰੇਹ ਨਹੀਂ ਪਾਇਆ, ਕੋਈ ਕੁਛ ਨਹੀਂ, ਮੇਥੇ ਪੂਰੇ ਐਨ ਵਧੀਆ ਟੌਪ ਦੇ ਹੋਏ ਤੇ। ਆਪਾਂ ਨੇ ਗਡਾਈ ਕਰਾ ਕੇ ਛਿੱਟਾ ਦਿੱਤਾ ਤਾ, ਜਿਵੇਂ ਤੁਸੀਂ ਦੇਖਿਆ ਹੀ ਤਾ ਛੋਲੇ ਛੂਲਿਆਂ ਦਾ। ਤੇ ਬਾਕੀ ਬਈ ਇਹ ਹੁਣ ਵਾਹ ਦੇਣਾ ਆਪਾਂ ਨੇ, ਮੁੱਢਾ ਨਹੀਂ ਰੱਖਣਾ ਇਹਦਾ ਗਾਹਾਂ ਵੀ ਜਿਹੜਾ ਉਹ ਪਰਾਂ ਵਾਲਾ ਏ, ਇਹ ਤਾਂ ਆਪਣਾ ਹੁਣ ਮੁੱਢਾ ਹੀ ਤਾਂ ਇਹ ਵਾਹ ਹੋ ਜਾਣਾ। ਤੇ ਇੱਧਰ ਬਈ ਜਾਨਵਰ ਪੂਰਾ ਵੀ ਹੱਲਾ ਬੋਲਿਆ ਪਿਆ ਹੁਣ ਜਾਨਵਰਾਂ ਨੇ। ਆਹ ਦੇਖੋ, ਆਹ ਪੈੜੇ ਪੈੜ ਪਾਈ ਪਈ ਆ।
ਬਾਕੀ ਤੁਸੀਂ ਉੱਦਣ ਦੇਖਿਆ ਹੀ ਤਾਂ ਨਾ ਵੀ ਉਹਨਾਂ ਦੇ ਚਾਚੇ ਨਾਲ ਬਲੌਗ 'ਚ ਵੀ ਗੁਰਿੰਦਰ ਦੇ ਸੱਟ ਲੱਗ ਗਈ ਤੀ, ਤੇ ਬਾਈ ਉਹਨੂੰ ਫਿਰ ਉਰੇ ਤੋਂ ਉਹਨਾਂ ਨੇ ਉੱਥੇ ਭੇਜਤਾ ਤਾ PGI। PGI ਤੋਂ ਫਿਰ ਇਹ PGI ਨਹੀਂ ਲੈ ਗਏ, ਫਿਰ ਉਹਨਾਂ ਨੇ ਡਾਕਟਰ ਨੇ ਸਵੇਰੇ ਆਉਣਾ ਤਾ, ਤਾਂ ਫਿਰ ਆਪਾਂ ਨੇ ਉਰੇ ਦਾਖਲ ਕਰਾਤਾ। ਗੱਗੇ ਵੀਰੇ ਨੇ ਹੀ ਗਏ ਤੇ ਉੱਦਣ ਹੱਛ ਵੀਰ, ਗੱਗਾ ਵੀਰਾ, ਕਾਲਾ ਚਾਚਾ ਤੇ ਉਹਨਾਂ ਨੇ ਆਪਣਾ ਸਵਾਣਾ ਸਾਹਿਬ ਗੁਰਦੁਆਰੇ 'ਚ, ਤੇ ਉੱਥੇ ਫਿਰ ਇੱਕ ਰਾਤ ਨਾ ਦਿਨ ਆਪਾਂ ਲਾ ਕੇ ਆਏ, ਫਿਰ ਅਗਲੇ ਦਿਨ ਆਪਾਂ ਚਲੇ ਗਏ ਤੇ ਜਿੱਦਣ ਸਰਜਰੀ ਤੀ ਉਹਦੀ। ਤੇ ਹੁਣ ਫਿਲਹਾਲ ਠੀਕ ਆ ਬਾਈ ਪੂਰਾ ਐਨ, ਤੇ ਸਰਜਰੀ ਹੋ ਗਈ ਤੇ ਉੱਦਣ। ਤੇ ਬਾਕੀ ਅੱਜ ਚੱਲਦੇ ਆ, ਉਹਨੂੰ ਵੀ ਮਿਲ ਕੇ ਆਉਂਦੇ ਆ ਹੁਣ ਜਾ ਕੇ ਘਰੇ। ਉਰੇ ਆ, ਗੱਲ ਸੁਣ ਬਾਈ, ਬੰਦਾ ਬਹੁਤ ਦੂਰ ਤੇ ਆਇਆ ਤੇਰੇ ਵਾਸਤੇ।
ਚੱਲ ਚੱਲ, ਸਿਫਾਰਿਸ਼ ਤਕੜੀ ਲੱਗ ਗਈ, 1500 ਘਟ ਗਿਆ।
ਕਾਹਦਾ ਉਲਝਾ ਲਿਆ ਜੀ ਕੰਮ?
ਭਾਣਜੇ ਕਰਕੇ ਮੇਰਾ ਛੱਡਣਾ।
ਹਾਂ ਦੇਖ, 1500 ਘਟ ਗਿਆ। ਹਾਂ ਵੀ ਮਨਜ਼ੂਰ ਆ?
ਮੇਰਾ ਭਾਣਜਾ ਹੀ ਹੈ।
ਭਾਣਜਾ ਕਿਹੜਾ ਤੇਰਾ?
1500 ਘਟ ਗਿਆ।
15, 5, 5, 5।
1500 ਘਟ ਗਿਆ। 1500 ਘਟ ਗਿਆ। 500 ਤੂੰ ਛੋਟ ਕਰਦੀ, ਦੋ ਘਟ ਗਿਆ।
ਜਿਹੜੇ ਲੱਤੇ ਆ ਫਿਰ ਤਾਂ ਉਹ ਵੀ
ਐਂ ਕਰੀਂ, ਐਂ ਕਰੀਂ, ਜਿਹੜਾ ਸਾਡੇ ਠਾਉਣੇ ਵਾਲਾ, ਜਿਹੜਾ ਮੀਆਂਪੁਰ ਤੇ ਨਿਊ ਹਾਲੈਂਡ 'ਤੇ 36 ਦੀ ਪਰ ਲਵਾ ਕੇ ਗਏ ਤੇ 1000 1500 ਦੇ ਫਾਲਤੂ ਲਵਾ ਕੇ ਲੈ ਗਏ ਤੇ।
ਹਾਂ ਬਸ।
ਇਹ ਕਹਿੰਦਾ ਮੈਂ ਲਾਈਟਾਂ ਕਹਿੰਦਾ ਫ੍ਰੀ ਮੈਂ ਲਵਾ ਦੇਣੀ ਤੀਆਂ, ਉਹੀ 500 ਇੱਧਰ ਛੱਡ ਦੇ।
ਆ ਗਿਆ ਹੁਣ ਦੱਸ।
ਉਹ ਰਾਜਤ, ਇਹ ਤੇਰੇ ਵਾਲਾ ਹਿੱਸਾ ਕਿੱਧਰ ਜਾਊਗਾ?
ਉਹ ਅਸੀਂ ਆਪੇ
ਬਾਈ ਮੇਰਾ ਕਮਿਸ਼ਨ ਆ।
ਕਰ ਲੂੰਗੇ।
ਬਾਈ ਮੈਂ ਕਮਿਸ਼ਨ ਕਰਿਆ ਵਿਆ ਬੰਦੇ ਨਾਲ।
ਉਹ ਬਾਅਦ ਚ ਦੇਖੂੰਗੇ, ਉਹ ਬਾਅਦ ਚ ਦੇਖੂੰਗੇ। ਕਿਹਦਾ? ਕਿੰਨੇ ਕੁ ਲੈ ਜੂਗਾ ਇਹ? 1000 ਲੈ ਜੂ ਇਹ? 1500 ਲੈ ਜੂ ਇਹ? 1500 ਦੀ ਸਾਰੀਆਂ ਲਾਈਟਾਂ ਤੋੜ ਲੈਣੀ ਸੀ ਮੈਂ ਰਾਤ ਨੂੰ। ਬਲਾਈਆਂ ਨਹੀਂ ਰਹਿ ਜਾਣੀਆਂ।
ਉਹ ਰਹਿਣ ਦੇ।
ਉੱਥੇ ਹੀ ਖੜਾ ਕਰਨਾ ਲੱਭਣੀ ਆ।
ਕਹਿੰਦਾ ਬਲਾਈਆਂ ਜੀ ਰਹਿ ਜਾਣੀਆਂ।
ਬਲਾਈਆਂ ਨਹੀਂ ਰਹਿ ਜਾਣੀਆਂ, ਮੈਂ ਦੇਖੀ ਜਾਵੇ ਕੱਲ੍ਹ ਨੂੰ ਫੇਰ ਉੱਤੇ ਆ ਕੇ ਵੀ ਲਾਈਟਾਂ ਕਿੱਥੇ ਗਈਆਂ।
ਜੱਗੇ ਦਾ ਛਡਾਉਣਾ।
ਹੈਂ?
ਹੁਣ ਬਾਈ ਵੀਡੀਓ ਬਣ ਗਈ, ਹੁਣ ਮੁੱਕਰ ਵੀ ਨਹੀਂ ਸਕਦਾ, ਬੇਲੇ ਚੌਂਕੀ ਕੋਲੇ।
ਤੇਰੇ ਮਾਮੇ ਨੇ ਅੜਵਾਤਾ ਮੈਨੂੰ।
ਹੁਣ ਤਾਂ ਮੈਂ ਛੱਡਣਾ ਪੈਣਾ।
ਮਾਮੇ ਨੂੰ ਆਪਣੇ ਨੂੰ।
ਚੱਲ ਠੀਕ ਆ, ਓ ਠੀਕ ਆ, ਛੱਡੇਗਾ 500 ਰੁਪਿਆ ਪਾਰਟੀ, ਦੱਸ ਮੋਟਰਸਾਈਕਲ ਦੀ। ਸਾਲਾ ਕੱਢ ਜਿੱਕਣਾ ਨਾ।
ਮੋਟਰਸਾਈਕਲ ਦੀ ਪਾਰਟੀ।
ਐ ਵੀਰ, ਜਿੱਕਣਾ ਏਜੰਸੀ ਲਾਈ ਹੁੰਦੀ ਘਰਾਂ, ਸਾਲਾ ਤੀਏ ਕੁ ਦਿਨ ਨਵਾਂ ਕੱਢ ਲਿਆਉਂਦਾ ਇੱਕ।
ਉਹੀ ਆ ਇਹ।
ਉਹ ਬਹਿ ਜਾ ਤੂੰ।
ਉਹੀ ਆ ਇਹ।
ਓਏ ਹੋਰ।
ਦੱਸ ਦੇ ਨੀ, ਆ ਤੇ 6 ਮਹੀਨੇ ਪਹਿਲਾਂ ਲੈ ਕੇ ਖੜਾ ਲਿਆ, ਜਾਂ ਦੂਆ ਕਬਾੜ ਹੋ ਗਿਆ, ਨਵਾਂ ਕੱਢ ਲੈਂਦੇ ਆ ਜਦ।
ਓਏ ਇਹਦਾ ਰੌਲਾ, ਇਹਦਾ ਰੌਲਾ ਹਲੇ।
ਉਹ ਦੇਖੋ। ਕਿਹਦਾ?
ਇਹ ਮੋਟਰਸਾਈਕਲ ਦਾ।
ਕਾਹਦਾ?
ਇਹ 1.5 ਮਹੀਨਾ ਹੋ ਗਿਆ ਹਲੇ ਬਿੱਲ ਨਹੀਂ ਕੱਟਿਆ ਏਜੰਸੀ ਵਾਲਿਆਂ ਨੇ।
ਅੱਛਾ।
ਰੌਲਾ ਆਇਆ ਵੀ ਦੀਵਾਲੀ ਵਾਲੇ ਦਿਨ ਗਿਆ ਮੈਂ।
ਹਾਂ।
ਉਦਾਂ ਹੀ ਹਾਕ ਮਾਰ ਲਈ ਉਹਨੇ, ਕਹਿੰਦਾ ਆ ਜਾ।
ਹਾਂ।
ਪਾਰਟੀ ਕਰ ਲੈ, ਕਹਿੰਦਾ ਪਹਿਲੇ ਮੋਟਰਸਾਈਕਲ ਜਿਹੜਾ ਲੈ ਗਿਆ, ਮੈਂ ਦੱਸ। ਪਾਰਟੀ ਕਰ ਲੈਂਦਾ, ਦੱਸ ਕਿੰਨੇ ਦਾ ਕੱਟੂੰਗਾ ਹੁਣੇ।
ਹਾਂ।
ਮੈਂ, ਅਮਨਾ, ਬਲਜੀਤ ਤਿੰਨੇ ਤੇ ਅਸੀਂ ਗਏ ਉਦਾਂ ਹੀ ਤੇ ਰੋਪੜ।
ਹਾਂ।
ਕਹਿੰਦਾ ਜੀ 35,000 ਦਾ। ਮੈਂ ਕਿਹਾ ਨਹੀਂ, ਚੱਲ 50 ਦਾ ਕੱਟ, 40 ਦਾ ਤੈਨੂੰ ਚੈੱਕ ਦਿੰਦਾ, ਦੇ ਮੋਟਰਸਾਈਕਲ ਬੜਾ।
ਹਾਂ।
ਕਹਿੰਦਾ ਨਹੀਂ ਨਹੀਂ, ਚੱਲ 38 ਕਰਦੇ ਕਰਦੇ 40। ਮੈਂ ਕਿਹਾ ਨਹੀਂ, 42 ਚ ਮੰਨ ਗਿਆ।
ਹਾਂ।
42 ਚ ਉਹਨੂੰ ਕਹਿਤਾ ਬਾਈ ਆਹ ਖੜਾ ਮੋਟਰਸਾਈਕਲ।
ਹਾਂ।
ਹੁਣ ਦੇਖ ਲੈ, ਬੰਦੇ ਬੁਲਾ ਲਾ। ਕੱਲ੍ਹ ਨੂੰ ਨਾ ਰੌਲਾ ਪਾਈਂ ਵੀ 42। ਕਹਿੰਦਾ ਨਹੀਂ, ਮੈਨੂੰ ਕਿਸੇ ਦੀ ਦਿਖਾਉਣ ਦੀ ਲੋੜ ਨਹੀਂ।
ਹਾਂ।
42 ਦਾ ਹੋ ਗਿਆ, 98 ਦਾ ਇਹ, ਬਾਕੀ ਪੈਸੇ ਦੇ ਦੇ।
ਹਾਂ।
ਮੈਂ ਪੈਸੇ ਦੇ ਦਿੱਤੇ।
ਹਾਂ।
ਉਹਤੇ ਬਾਅਦ ਮੋਟਰਸਾਈਕਲ ਲੈ ਕੇ ਅੰਦਰ ਖੜਾਤਾ। 15 ਦਿਨ ਬਾਅਦ ਫੋਨ ਆਇਆ, ਕਹਿੰਦਾ ਬਾਈ ਤੇਰਾ ਮੋਟਰਸਾਈਕਲ 30,000 ਤੇ ਵੱਧ ਕੋਈ ਏਜੰਟ ਨਹੀਂ ਲਾਉਂਦਾ।
ਹਾਂ।
12,000 ਰੁਪਇਆ ਹੋਰ ਦੇ।
12,000 ਕਹਿੰਦਾ ਹੋਰ ਦੇ।
ਵੀ ਬਿੱਲ ਤਾਂ।
12,000 ਤੈਨੂੰ ਕਿੱਥੇ ਦਾ, ਤੂੰ ਕੀ ਲੱਤੀ ਜਾਂ ਪੁੱਗਦੀ ਸੀ, ਮੇਰੇ ਹੀਰੋ ਵਾਲੇ ਉਦਾਂ ਕੱਢ ਦੇ ਦੇ।
ਹਾਂ।
ਹੁਣ ਤੂੰ ਪਲਟੀਨੇ ਵਾਲਾ ਤੂੰ ਮੁੱਕਰ ਗਿਆ, ਉਦਾਂ ਹੀਰੋ ਵਾਲੇ ਕੱਢ ਦੇ, ਹੁਣ ਮੇਰੇ ਕੋਲ ਆਪਸ਼ਨ ਕੋਈ ਨਹੀਂ।
ਹਾਂ।
ਤੇ ਕਹਿੰਦਾ ਯਾਰ ਚੱਲ ਐਂ ਕਰ, ਤੂੰ ਵੀ ਮੇਰਾ ਆੜੀ ਆ ਵੀ ਜਿੰਨਾ ਕੁ ਤਾਂ ਚਲਾਤਾ ਕੋਈ ਨਹੀਂ, ਮੇਰਾ ਮੋਟਰਸਾਈਕਲ ਚੇਂਜ ਕਰ ਦੇ। ਇਹ ਸਾਲਾ ਚੱਲਿਆ 6 ਕਿਲੋਮੀਟਰ, ਉੱਥੇ ਲਿਆ ਕੇ ਘਰੇ ਲੁਕੋਤਾ ਤਾ।
ਹਾਂ, ਹਾਂ।
ਚੱਲ ਫਿਰ ਮੈਂ ਦੂਆ ਅੰਦਰ ਲਾਇਆ, ਇਹਨੂੰ ਕੱਢਿਆ, ਹੁਣ 300 ਕਿਲੋਮੀਟਰ ਚਲਾਤਾ ਇਹ।
ਹਾਂ।
ਟੇਪ ਟੂਬ ਕਰਾ ਕੇ ਲਿਆਇਆ ਇਹਦੇ ਮੈਂ।
ਹਾਂ।
ਹੁਣ ਉਹ ਕੱਲ੍ਹ ਨੂੰ ਫੇਰ ਫੋਨ ਕਰ, ਕਹਿੰਦਾ ਸੋਮਵਾਰ ਨੂੰ ਆਈਂ। ਮੈਂ ਚੱਕ ਕੋਈ ਨਹੀਂ, 300 ਕਿਲੋਮੀਟਰ ਚੱਲਿਆ, ਮੇਰੇ ਬਾਕੀ ਪੈਸੇ ਮੋੜ ਦੇ।
ਹਾਂ।
ਹੁਣ ਚੱਲਿਆ ਵਾ ਮੋਟਰਸਾਈਕਲ ਕਿਵੇਂ ਮੋੜ ਲੂਗਾ? ਜੇ ਮੋੜ ਵੀ ਲੈ ਕੋਈ ਗੱਲ ਨਹੀਂ।
ਆਹੋ, ਚੱਲ ਕੇ
300 ਕਿਲੋਮੀਟਰ ਚਲਾ ਲਿਆ। ਮੈਂ 300 ਚਲਾ ਟੇਪ ਕਰਾਤੀ।
ਉਹ ਐਂ ਕਰ, ਉਹ ਤੜਕੇ ਨੂੰ ਤੁਰਦੇ, ਜੱਗੇ ਬੌਸ ਕੋਲ ਚੱਲੀਏ।
ਨਹੀਂ, ਨਹੀਂ, ਇੰਨਾ ਵੀ ਨਹੀਂ ਚਲਾਉਣਾ, ਇੰਨਾ ਵੀ ਨਹੀਂ, 600 ਕਿਲੋਮੀਟਰ ਚੱਲ ਜਾਣਾ।
ਚੱਲ ਸਾਲਾ ਸ਼ਿਮਲੇ ਨੂੰ।
ਨਹੀਂ, ਨਹੀਂ।
ਹੈਂ, ਰੋਕਣਾ ਹੀ ਨਹੀਂ।
ਹੁਣ ਕੱਲ੍ਹ ਨੂੰ ਫੈਸਲਾ ਹੋਣਾ, ਕੱਲ੍ਹ ਨੂੰ ਬੁਲਾਇਆ ਉਹਨੇ।
ਚੱਲ।
ਮੈਨੂੰ ਮੈਂ ਕੋਈ ਇਤਰਾਜ਼
ਇਹ ਵੀ ਪਾਰਟੀ ਵੀ ਅੱਧ ਵਿਚਾਲੇ ਜੀ ਹੋਆ।
ਸ਼ਿਮਲੇ ਨੂੰ ਪਾ ਦੀ ਹੁਣ।
ਮੈਂ ਉਹੀ ਤਾਂ ਕਹਿਣਾ ਇਹਨੂੰ, ਚਲੋ 2 ਲੱਖ।
ਤੇਰੇ ਮਾਮੇ ਨੇ ਸ਼ਿਮਲੇ ਨੂੰ ਚੱਲ ਜਾਣਾ। ਤੇਰੇ ਮਾਮੇ ਨੇ ਸ਼ਿਮਲੇ ਨੂੰ ਚੱਲ ਜਾਣਾ।
ਉਹਦਾ ਫੋਨ 'ਤੇ ਗੱਲ ਕਰੀ, ਇਹਨਾਂ ਨੂੰ ਪਤਾ ਲੱਗਿਆ ਵੀ ਸਾਹਿਬਜੋਤ ਆ। ਬਸ ਜਦੇ ਟਰੈਕਟਰ ਲੈ ਕੇ ਆ ਗਏ, ਕਹਿੰਦਾ ਨਹੀਂ ਜਾਣਾ ਹੁਣੀ।
ਬਸ ਹਲੇ ਕੱਲ੍ਹ ਨੂੰ ਦੇਖਦੇ ਕਿਆ ਬਣਦਾ।
ਉਧਰ ਬੈਠੇ ਤੇ ਅਸੀਂ।
ਵੈਸੇ ਮੁੜਨਾ ਕਿੱਥੇ, ਇੱਕ ਵਾਰ ਨਿਕਲ
ਜਾ ਦੁੱਧ ਗਰਮ ਕਰ
ਗਲੀ ਬੈਠੇ ਤੇ।
ਹੁਣ ਨਹੀਂ ਮੁੜਦੀ, ਬਾਕੀ ਪਤਾ ਉਹਦਾ ਫਰਕ ਵੀ
300 ਕਿਲੋਮੀਟਰ ਥੋੜੀ
ਇਹਨੇ ਡੈਕ ਦੇ, ਉਹ ਜਾਂ ਡੈਕ ਦੀ ਉਹ ਸਮਝਾ ਰਹੇ ਤੇ।
ਹਾਂ, ਅਲਟਰਨੇਟਰ ਦੀ।
ਫੋਰਮੈਨ ਪੂਰਾ ਡੈਕ ਦੀ ਨਾ ਉਹ ਸੋਨੇ ਦੀ ਕਵਰ ਵੀ ਲਾਇਆ।
ਚੱਲ ਕੋਈ ਨਹੀਂ ਯਾਰ। ਕੋਈ ਨਹੀਂ, ਇਹਦੇ ਮਾਮੇ ਕਰਕੇ 500 ਹੋਰ ਰੇਟ ਤੈਨੂੰ ਜ਼ਿਆਦਾ
500 ਹੋਰ ਘਟਾ।
ਮਾਮੇ ਨੇ
ਘਟਾਤਾ।
ਕਰਾਤਾ ਲੋਟ।
ਕਰਤਾ, ਹੋ ਗਿਆ।
ਦੇ ਮੇਰੀ ਗੱਲ
ਹੁਣ ਉਹਦੀ ਪਾਰਟੀ ਅਸੀਂ ਲੈਣੀ ਆ।
ਐਂ ਕਰੀ ਸਾਹਿਬਜ਼ਾਦਾ।
ਹਾਂ ਜੀ।
ਵੀਡੀਓ ਦਿਖਾਈ, 500 ਰੁਪਏ ਹੋਰ ਘਟਾ।
ਨਾ, ਵੀਡੀਓ ਪਾਏ ਦੇਣੀ ਆਪਾਂ ਨੇ ਘੜੀ ਘੜੀ ਤੇ, ਪੱਕੀ ਸਾਰੀ ਉਮਰ ਲਈ।
ਓ, ਤੈਨੂੰ 4000 ਮੇਰੇ ਨੂੰ ਕਹਿੰਦਾ, ਹੁਣ 3500।
ਉਹਦਾ ਹੁਣ ਮੌਕਾ ਦੱਸੂਗਾ।
ਨਹੀਂ, 500 ਘਟਾਤਾ ਯਾਰ, 3500।
ਉਹਦਾ ਮੌਕਾ ਦੱਸੂਗਾ।
ਘਟਾਤਾ ਨੇ।
ਹਾਂ।
3500 ਕਰਤਾ ਦਿੱਤਾ ਹੁਣ।
ਮੈਂ ਜੁਰਤ ਆ ਗਈ ਹੁਣ।
ਹਾਂ।
ਓ ਯਾਰ ਲੈ।
ਘਟਾਉਣਾ ਹੀ ਪੈਣਾ।
ਉਹ ਨਹੀਂ।
ਦੇਖ, 4000 ਰੁਪਏ ਕਿਹਾ ਤੈਨੂੰ ਵੀ।
4000 ਦੀ ਗੱਲ ਹੋਈ ਵੀ ਕਹਿੰਦਾ।
3500 ਕਹਿ ਤੈਨੂੰ।
ਹਾਂ।
ਉਹਦੇ ਟੋਪੇ ਦਾ ਗਵਾਹ।
ਸਬੂਤ ਨਾ ਲਗਾ।
250-250 ਰੁਪਏ।
ਆਹ ਤਾਂ ਵੀਡੀਓ ਬਣ ਗਈ।
ਹਾਂ।
ਠੀਕ ਆ, ਤੂੰ ਸਬੂਤ ਗਾ।
ਤੂੰ ਸਬੂਤ ਦਿਖਾ ਹੁਣ।
ਮੈਂ ਤਾਂ Heera 855।
ਚੱਲ ਹੋਰ ਛੱਡ ਯਾਰ।
ਹਾਂ।
ਉਹਦੇ ਕਰਕੇ 500 ਰੁਪਏ ਹੋਰ।
ਹੋਰ ਛੱਡ, ਜਿਹੜਾ ਇਹਦਾ ਦੂਆ ਟਰੈਕਟਰ ਦਾ।
Heera 855 ਦੀ।
ਇਹਨੂੰ 8500 ਰੁਪਿਆ ਕਿਹਾ ਤਾ ਮੈਂ ਦੂਏ ਦਾ। 8500 ਕਿਹਾ ਤਾ, ਇਹਨੂੰ 7000 ਚ ਲਾ ਕੇ ਦੇ।
ਚਲੋ ਸਮਾਂ ਦੱਸੂਗਾ ਹੁਣ।
ਜੱਗੇ ਦੀ ਫੈਨ ਫੋਲੋਇੰਗ।
ਬਸ, ਹੁਣ ਸਮਾਂ ਦੱਸੂਗਾ ਉਹ। ਇਹੀ ਬੰਦੇ ਫੇਰ ਆਉਣਗੇ ਉੱਥੇ, ਝੱਜੂ ਫੇਰ ਪਾਊਗਾ, ਝੱਜੂ ਫੇਰ ਪਾਊਗਾ।
ਉਹ ਕੋਈ ਨਹੀਂ।
ਮੈਂ ਪਹਿਲਾਂ ਜਾ ਕੇ ਇਹਦੇ ਫੋਨ 'ਚ ਇਹਦੇ ਮਾਮੇ ਦਾ ਨੰਬਰ ਡਿਲੀਟ ਕਰਤਾ ਕਿਤੇ ਬੁਲਾ
ਫੇਰ ਕਿਤੇ ਬੰਦਾ ਨਹੀਂ ਪਹੁੰਚੂਗਾ।
ਨਾ, ਵੀਡੀਓ ਕਢਵਾਣ, ਵੀਡੀਓ
ਇੱਕ ਦਿਨ ਪਹਿਲਾਂ ਵੀਡੀਓ ਪਾ ਦੇਣੀ, ਬੰਦਾ ਦੂਏ ਦਿਨ ਹਾਜ਼ਰ। ਜਿੱਦਣ ਜਾਣੇ ਵੀ ਅੱਜ ਲੋ ਜੀ ਬਕਸੇ ਦਾ ਕੰਮ ਸ਼ੁਰੂ ਆ।
ਬਾਈ ਮਿਲਿਆ ਤਾਂ ਸਾਹਿਲ ਦਾ ਮਾਮਾ ਤਾਂ ਪਹੁੰਚੋ, ਕੱਲ੍ਹ ਨੂੰ ਅਸੀਂ ਬਕਸਾ ਲਵਾਉਣ।
ਬਾਕੀ ਜਿਹੜਾ
ਬਾਈ ਨੇ ਦੇਖ ਲੈਣੀ, ਜਦੇ ਆ ਜਾਣਾ।
ਬਾਕੀ ਕਹਿ ਦੇਣਾ ਵੀ ਜਿਹੜਾ ਭਾਈ ਰੌਲਾ ਤੋਂ ਵੀਡੀਓ ਦੇਖ ਲਿਓ, ਇੱਕ ਦਿਨ ਪਹਿਲਾਂ ਪੈ ਲਿਆ। ਹੁਣ ਨਹੀਂ ਤੂੰ ਭੱਜਦਾ।
ਲੋ ਵੀ ਆਪਾਂ ਰੇਹ ਲੈ ਕੇ ਆਏ ਵੇ ਤੇ ਇੱਧਰ, ਤੇ ਇੱਧਰ ਦੋਹੇ ਥੱਲੇ ਪਾਤੇ, ਤੇ ਆਪਾਂ ਨੇ ਵਿੱਚ ਆ ਪਾਇਆ ਬਾਈ ਨਾਈਟ੍ਰੋ ਪਾਵਰ ਗਲੋਬਲ, ਤੇ ਇਹ ਵੀ ਜਿਕਣਾ ਵੀ ਆਪਣਾ ਬੱਲ ਨੂੰ ਹਨਾ ਵੀ ਦਾਣਾ ਜ਼ਿਆਦਾ ਬਣਾਉਂਦਾ ਏ, ਤੇ ਇੱਕ ਬੂਝਾ ਕਰਾਉਂਦਾ। ਤੇ ਆਪਾਂ ਨੇ ਬਹੁਤ ਜਣਿਆਂ ਦੇ ਆਪਾਂ ਨੂੰ ਕਿਹਾ ਵੀ ਆਹ ਚੀਜ਼ ਪਾ ਕੇ ਦੇਖੋ ਇੱਕ ਵਾਰੀ ਰਿਜ਼ਲਟ। ਤੇ ਆਪਾਂ ਹੁਣ ਇਹ ਪਾਉਣੀ ਆ ਸਾਰੇ ਖੇਤਾਂ 'ਚ। ਬਾਕੀ ਉਰੇ 2 ਕਿੱਲਿਆਂ 'ਚ ਪਾ ਦਿੱਤਾ ਬਾਈ, ਇਹ ਦੋਨੇ ਕਿੱਲੇ ਹੋ ਗਏ ਆਪਣੇ। ਤੇ ਬਾਕੀ ਹੁਣ ਉੱਧਰ ਚੱਲਦੇ, ਅੱਜ ਸਾਰਿਆਂ 'ਚ ਪਾ ਦੇਣਾ। ਆਪਣੇ ਕੋਲ ਸੱਤ, ਪੰਜ ਥੱਲੇ ਰਹਿ ਗਏ, ਉੱਧਰ 5 ਕਿੱਲਿਆਂ 'ਚ ਉੱਧਰ ਵੀ ਪਾ ਦੇਣਾ। ਬਾਕੀ ਬਈ ਆਹ ਲੱਗਿਆ ਆਪਣੇ ਹੁਣ ਸਿਸਟਮ ਪੂਰਾ, ਤੇ ਉਹ ਬਲੌਗ 'ਚ ਤਾਂ ਤੁਹਾਨੂੰ ਦਿਖਿਆ ਨਹੀਂ ਹੈਗਾ। ਇੱਕ ਤਾਂ ਆਪਾਂ ਨੇ ਇਹਦੀ ਬੈਕ ਘਟਾ ਤੀ ਜਮਾਂ ਹੀ, ਠੀਕ ਆ, ਤੇ ਚੌੜਾਈ ਵੀ ਘਟ ਗਈ ਇਹਦੀ। ਬਾਕੀ ਥੋੜ੍ਹੇ ਜਿੱਥੇ ਨਟ ਨੁਟ ਜੇ ਤੇ ਨਾ ਵੀ ਸੁਰਾਖ ਵੱਜੇ ਵੇ ਤੇ ਪਹਿਲਾਂ ਫਰੇਮਾਂ 'ਚ, ਉਹ ਆਪਾਂ ਨੂੰ ਹੁਣ ਥੋੜ੍ਹੇ ਕੋਕੇ ਲਾਉਣੇ ਪੈ ਗਏ। ਬਾਕੀ ਬੈਕ ਵਾਲੀ ਫਰੇਮ 'ਚ ਵੈਸੇ ਪੂਰੀ ਆਪਾਂ ਨੇ ਫੋਟੋ ਹੀ ਕਰ ਦੇਣੀ, ਤੇ ਉਹ ਆਪਾਂ ਥੋੜ੍ਹੀ ਰੁਕ ਕੇ ਕਰੂੰਗੇ। ਹੁਣ ਆਪਾਂ ਫਿਲਹਾਲ ਆਪਣਾ ਵੀ ਲੋਟ ਆ ਗਿਆ ਕੰਮ, ਵਿੱਚ ਹੋ ਗਿਆ। ਤੇ ਸਾਈਡਾਂ ਪਰ ਆਹ ਚੀਜ਼ ਕਟਿੰਗ ਪਾਈ ਆਪਾਂ ਨੇ। ਬਾਕੀ ਬਈ ਆਪਣੀ ਬੈਟਰੀ ਵੀ ਥੋੜ੍ਹੀ ਗਈ ਵੀ ਤੀ, ਤੇ ਬੈਟਰੀ ਵੀ ਆਪਾਂ ਨੂੰ ਹਜੇ ਬਾਈ ਨੇ ਦਿੱਤੀ ਹੈ, ਕਹਿੰਦਾ ਇਹ ਚਲਾ ਕੇ ਦੇਖੋ ਵੀ ਕਿਵੇਂ ਰਿਜ਼ਲਟ ਆ, ਵੀ ਫਿਰ ਦੱਸਿਓ ਅਲਟਰਨੇਟਰ ਦਾ। ਹੁਣ ਅਲਟਰਨੇਟਰ ਪੂਰਾ ਕੰਮ ਕਰ ਰਿਹਾ, ਬੰਦ ਰੇਸ ਪਰ ਬਾਈ ਕੱਲ੍ਹ ਦਾ ਚਲਾ ਰਹੇ ਹਾਂ ਡੈਕ। ਤੇ ਆਪਣੀ ਵਾਲੀ ਬੈਟਰੀ ਚਾਰਜ ਨਹੀਂ ਵੀ ਹੁੰਦੀ ਤੀ, ਵੀ ਇਕੱਠੀ ਨਹੀਂ ਕਰਦੀ ਤੀ ਬੈਟਰੀ, ਤੇ ਅਲਟਰਨੇਟਰ ਪੂਰਾ ਕਰੰਟ ਦਿੰਦਾ ਉਹਦਾ। ਬਾਕੀ ਬਈ ਹੁਣ ਝੰਡੇ ਲੱਗ ਗਏ, ਤੇ ਹੁਣ ਪਹਿਲੀ ਤਰੀਕ ਤੱਕ ਹੀ ਖੋਲਾਂਗੇ ਆਪਾਂ ਹੁਣ ਇਹ ਪੱਕੇ। ਬਾਕੀ ਹੁਣ ਸ਼ਹੀਦੀ ਦਿਨ ਚੱਲਦੇ, ਹੁਣ ਧਾਰਮਿਕ ਗਾਣੇ ਚੱਲਦੇ ਆਪਣੇ ਵੀ। ਤੇ ਬਾਕੀ ਬਈ ਹੁਣ ਚੱਲਦੇ ਆ ਉੱਧਰਲੀ ਮੋਟਰ ਪਰ ਨੂੰ। ਡੈਕ ਦੀ ਬਈ ਉਹ ਉੱਥੇ ਫਿਟਿੰਗ ਲੋਟ ਆਈ ਆ, ਤੇ ਇਹਦੀਆਂ ਸਾਰੀਆਂ ਤਾਰਾਂ ਤੂਰਾਂ ਵਿੱਚੇ ਕਵਰ ਕਰਤੀਆਂ, ਤੇ ਇੱਕ ਪੈਪ ਪਾ ਕੇ ਇੱਥੇ ਤੱਕ ਆਪਾਂ ਉਹਦੀ ਲੈ ਆਏ ਸੁੱਚਾਂ। ਬਾਕੀ ਉਹਦੇ ਵਾਸਤੇ ਬਾਕਸ ਬਣਾਉਣਾ ਪੈਣਾ ਆਪਾਂ ਨੂੰ, ਤੇ ਉਹ ਵੀ ਬਣਵਾਉਂਗੇ। ਹੁਣ ਤਾਂ ਬਈ ਮਾੜੀ ਜਿਹੀ ਸਲਫ ਤੇ ਚੱਲਦਾ, ਡੈਕ ਡੁੱਕ ਜਿੱਕਣਾ ਮਰਜ਼ੀ ਚਲਾਈ ਜਾਓ, ਖੜ੍ਹੇ ਦਾ ਵੀ ਚਲਾ ਲਓ, ਵੀ ਬੈਟਰੀ ਜਦੇ ਪੂਰੀ ਕਰ ਦਿੰਦਾ। ਇੱਕ ਵੀਰ ਦਾ ਪੰਪ ਵਾਸਤੇ ਕਮੈਂਟ ਆਇਆ ਵਾ ਤਾਂ, ਵੀਰੇ ਪੰਪ ਆਪਾਂ ਨੇ ਉਹਨਾਂ ਦੇ ਕਰਾਉਣਾ ਹੈ, ਤੇ ਪੰਪ ਹੁਣ ਉਹ ਕਹਿੰਦੇ ਥੋੜ੍ਹਾ ਜਿਹਾ ਰੁਕ ਜਾ, ਵੀ ਇੱਕ ਚੀਜ਼ ਹੋਰ ਕਰਕੇ ਦੇਖਣੀ ਆਪਾਂ ਨੇ ਪੰਪ ਨੂੰ, ਤਾਂ ਕਰਕੇ ਥੋੜ੍ਹਾ ਜਿਹਾ ਰੁਕ ਗਏ ਤੇ ਆਪਾਂ ਹੁਣ ਫਿਰ ਪੰਪ ਨੂੰ ਕਰਾਉਂਦੇ ਹਾਂ। ਇੱਕ ਬੰਦੇ ਨੇ ਆਪਾਂ ਨੂੰ ਸਲਾਹ ਦਿੱਤੀ ਵੀ ਪੰਪ ਹਜੇ ਨਾ ਕਰਾਈਂ, ਵੀ ਤੁਹਾਨੂੰ ਦੱਸਦੇ ਹਾਂ ਅਸੀਂ, ਵੀ ਉਹ ਚੀਜ਼ ਕਰਾ ਕੇ ਦੇਖ ਲਈ, ਵੀ ਉਹ 'ਚ ਜ਼ਿਆਦਾ ਬੈਨੀਫਿਟ ਰਹਿਣਾ। ਤੇ ਤਾਂ ਕਰਕੇ ਆਪਾਂ ਰੁਕੇ ਪਏ ਹਾਂ। ਉਹ ਕਹਿੰਦਾ ਸਾਨੂੰ ਇੱਕ ਵਾਰੀ ਪੂਰਾ ਚੈੱਕ ਕਰ ਲੈਣ ਦੇ, ਉਹਨਾਂ ਨੇ ਕਰਵਾਇਆ ਬਾਈ ਉੱਕਣਾ, ਤੇ ਤਾਂ ਕਰਕੇ। ਬਾਕੀ ਹੁਣ ਚੱਲਦੇ ਹਾਂ ਜੀ। ਤੇ ਡੈਕ ਉਰੇ ਐਨ ਫਿੱਟ ਆ ਗਿਆ।
ਹੁਣ ਹਾਈਟ ਵੀ ਘੱਟ ਗਈ ਛਤਰੀ ਦੀ, ਨੀਵੀਂ ਕਰਤੀ ਆਪਾਂ ਨੇ, ਕਿੱਥੇ ਇੰਨੀ ਜ਼ਿਆਦਾ ਹੋਰ ਉੱਚੀ ਸੀ, ਹੁਣ ਥੋੜ੍ਹੀ ਘੱਟ ਗਈ। ਬਾਕੀ ਵੀ ਚੱਲਦੇ ਆ ਹੁਣ, ਪਾਉਂਦੇ ਆ ਰੇਹ। ਤੇ ਆ ਦੇਖੋ ਬਾਈ ਹੁਣ ਸਟਾਰਟਿੰਗ। ਬਾਕੀ ਇਹਦਾ ਹਿਸਾਬ ਕਿਤਾਬ ਐਂ ਹੁੰਦਾ ਬੈਟਰੀ ਵਾਲੇ ਦਾ ਵੀ ਜਿੱਕਣਾ ਹੁਣ ਬੈਟਰੀ ਚੱਕ ਲਈ ਉਹਨੇ, ਫਿਰ ਉਹਦੇ ਬਾਅਦ ਉੱਪਰ ਜਾਣੀ ਸ਼ੁਰੂ ਹੋਣੀ ਹੈ ਸੂਈ, ਫਿਰ ਉਹਨੇ ਚਾਰਜ ਕਰਨੀ। ਹੁਣ ਫੁੱਲ ਚਾਰਜ ਆ, ਉਹ ਗੱਭੇ ਆ ਗਈ। ਤੇ ਬਾਕੀ ਰੇਸ ਦਿੰਦੇ ਆ ਥੋੜ੍ਹੀ ਬਹੁਤੀ, ਫਿਰ ਚੱਕ ਲੈਂਦਾ ਏ, ਫਿਰ ਅੱਧ ਵੀ ਆ ਜਾਂਦੀ। ਚੱਲਦੇ ਆ ਬਾਕੀ ਹੁਣ।
ਮਾਮੇ ਢਾਬੇ।
ਉਹ ਵੀ ਮਿੱਲ 'ਚ ਆਏ ਵੇ ਤੇ ਹੱਛ ਵੀ ਇਹਨਾਂ ਦਾ ਰੋਟੀ ਪਾਣੀ ਛਕਾਉਣ ਆਏ ਤੇ। ਇਹਦਾ ਜੀ ਨਹੀਂ ਲੱਗਦਾ ਹੈਗਾ ਇਕੱਲੇ ਦਾ, ਤਾਂ ਹੁਣ ਆਏ ਤੇ।
ਸਤਿ ਸ਼੍ਰੀ ਅਕਾਲ ਜੀ ਬਾਈ ਸਾਰਿਆਂ ਨੂੰ ਜੀ।
ਹਾਂ, ਅੱਜ ਲੱਗ ਜੂ ਰਾਤ?
ਹਾਂ, ਅੱਜ ਲੱਗ ਜਾਣੀ ਬਾਈ।
ਚੱਲ ਵਧੀਆ। ਬਾਕੀ ਬਾਈ ਅੱਜ ਦੇਖਣ ਆਇਆ ਤਾਂ ਮੈਂ ਵੀ ਮਿੱਲ, ਗੱਗੇ ਵੀਰ ਯਾਰ ਮੈਂ ਆਏ ਤੇ ਵੀ ਕਿਆ ਹਿਸਾਬ ਕਿਤਾਬ ਆ।
ਹਾਂਜੀ ਬਾਈ, ਬਿਮਾਰ ਹੋ ਗਿਆ, ਸ਼ਹਿਦ ਪੀਣ ਲੱਗਿਆ ਅੱਜ।
ਇਹ ਗਲਾ ਖਰਾਬ ਹੋਇਆ ਹੋਇਆ ਬਾਈ, ਸ਼ਹਿਦ ਲੱਗੇ ਸਪੈਸ਼ਲ ਲੈ ਕੇ ਆਏ ਸ਼ਹਿਦ ਸੱਚ ਵੀਰ ਵਾਸਤੇ।
ਬਹੁਤ ਹੋਇਆ ਵਾ। ਗਰਮ ਪਾਣੀ 'ਚ ਘੋਲ ਕੇ ਨਾ ਪੀ ਲਓ।
ਹਾਂ, ਗਲ ਠੀਕ ਹੋ ਜਾਂਦਾ ਹੈ।
ਗੱਲ ਠੀਕ ਹੈ।
ਹਾਂ, ਠੀਕ ਹੈ, ਠੀਕ ਹੈ। ਬਾਕੀ ਬਾਈ
ਇਹ ਕਹਿੰਦੇ ਭਾਈ ਰੋਟੀ ਮਾਮੇ ਢਾਬੇ 'ਤੇ ਖਾ ਕੇ ਆਉਣੀ, ਮੈਂ ਚਲੋ ਖਾ ਲਾ ਲਿਆਉਂਦੇ ਆ, ਨਾਲੇ ਮੈਨੂੰ ਵੀ ਫਾਇਦਾ ਹੋ ਗਿਆ।
ਆਓ ਰੋਟੀ ਪਾਣੀ ਹੁਣ ਖਾ ਕੇ ਫਿਰ। ਹੈਂ, ਨਹੀਂ ਤੇਤੇ ਵੀ ਬੈਠਾ ਰਹਿਣਾ ਉੱਥੇ।
ਕੱਪ ਫਿਰ।
ਨਾ ਰਿਸ਼ਤੇਦਾਰਾਂ ਦਾ ਮੈਨੂੰ ਫੋਨ ਆ ਲਿਆ ਰੋਟੀ ਨੂੰ ਭੈਣ ਦਾ।
ਹਾਂ। ਅੱਛਾ।
ਮੈਂ ਨਹੀਂ, ਮੈਂ ਅੱਜ ਉੱਥੇ ਤੇ ਉਹਨਾਂ ਨੇ ਆ ਜਾਣਾ, ਮੈਂ ਆਪੇ ਖਾ ਆਉਣੀ ਰੋਟੀ।
ਉਹ ਆਈ ਰੇ ਕਰਕੇ।
ਮੈਂ ਉੱਥੇ ਨਹੀਂ ਖਾਂਦਾ, ਮੈਂ ਉੱਥੇ ਥੋੜ੍ਹਾ ਜਿਹਾ ਨੇੜੇ ਪੈਂਦਾ, ਉੱਥੇ ਮੈਨੂੰ ਫੇਰ ਵੀ ਨਹੀਂ ਉਹ ਲੱਗਦਾ। ਇਹ ਵੈਸ਼ਨੂੰ ਢਾਬਾ ਹੈ।
ਹਾਂ,
ਠੀਕ ਆ ਉਹ
ਇੱਕ ਹੋਰ ਆ ਅੱਜ ਨੇ ਆ ਅਸੀਂ ਸਾਜਰੇ ਹੀ ਜਾਣਾ ਤਾਂ ਇਹ ਤਾਂ ਕੱਦਾ ਫੋਨ ਕਰਦਾ
ਥੋੜ੍ਹਾ ਜਿਹਾ ਦੂਰ ਪੈਂਦਾ ਮਿਲ ਤੋਂ। ਜਦ ਪਿਛਲੇ ਸਾਲ ਡਰਾਈਵਰ ਖੁੱਲੀ ਜਦ ਉਰੀ ਤੇ ਬੈਠੇ ਤੇ ਅਸੀਂ ਨਹਿਰ ਦੇ
ਆ ਐਤਕੀ ਨਾ ਕੋਈ ਖੁੱਲ ਜਵੇ।
ਹਾਂ, ਸਾਰਾ ਕੁਝ ਓਕੇ ਕਰਕੇ ਆਇਆ ਵਾ, ਨਹੀਂ ਛੱਡਦਾ ਹੁਣ ਮੈਂ।
ਡੈਕ ਨੂੰ ਜਿੱਦਾਂ ਲਾਇਆ ਪਿਆ। ਹੁਣ ਨਹੀਂ ਛੱਡਦੇ ਕਸਰਾਂ ਹੈ।
ਹਾਂ, ਸਾਰਾ ਕੁਝ ਜਿੰਦਾ ਹੈ, ਟਰੈਕਟਰ ਸਾਲਾ ਸੀਲ ਬੰਦ ਕਰਿਆ ਪਿਆ।
ਡਰਾ ਵੱਲ ਵੀ ਜਿੰਦਾ। ਚਲੋ ਬਾਕੀ ਬਾਈ ਅੱਜ ਦਾ ਬਲੌਗ ਇੰਨਾ ਕੁ ਆ, ਮਿਲਦੇ ਕਿਸੇ ਹੋਰ ਬਲੌਗ 'ਚ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ ਬਾਈ।